1 ਰੁਪਈਆ ਸਾਬਤ ਕਰ ਦਿਓ ਕਿ 1 ਰੁਪਈਆ ਲੱਗ ਗਿਆ ਯਾਰ, ਭਗਵੰਤ ਮਾਨ ਨੂੰ ਚਾਹ ਪਿਉਣੀ ਪੈ ਗਈ 1 ਰੁਪਈਏ ਦੀ। ਨੌਕਰੀ ਤਾਂ ਮਿਲ ਗਈ, ਪਰ ਭਗਵੰਤ ਮਾਨ ਨੂੰ 1 ਰੁਪਈਏ ਦੀ ਚਾਹ ਪਿਉਣੀ ਪੈ ਗਈ, ਸਾਬਤ ਕਰ ਦਿਓ ਜੀ। ਇਹ ਗੱਲ ਕਹਿਣੀ ਬਹੁਤ ਸੌਖੀ ਹੈ ਜਨਾਬ, ਨਿਭਾਉਣੀ ਬਹੁਤ ਔਖੀ ਹੈ। ਸਿਫਾਰਿਸ਼ ਦੱਸ ਦਿਓ ਵੀ ਕਿਸੇ ਐਮਐਲਏ ਦੀ ਸਿਫਾਰਿਸ਼ ਜਾਂ ਮੰਤਰੀ ਦੀ ਸਿਫਾਰਿਸ਼ ਲੱਗ ਗਈ, ਸਾਡੇ ਮੁੰਡੇ ਦੇ ਨੰਬਰ ਵੱਧ ਸੀ, ਘੱਟ ਵਾਲਾ ਲੈ ਗਿਆ, ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ। ਇੱਕ ਇੱਕ ਬੰਦਾ ਖੜਾ ਕਰ ਦਿਓ ਜੀ, ਮੈਂ ਚੈਲੰਜ ਕਰ, ਇੱਕ ਬੰਦਾ ਖੜਾ ਕਰ। ਸੱਚੀ ਨੀਤ ਨਾਲ ਕੰਮ ਕਰਨਾ ਚਾਹੀਦਾ। ਫਿਰ ਜੇ ਅਸੀਂ ਵੀ ਐਂ ਕਰਨ ਲੱਗ ਗਏ, ਫਿਰ ਉਹਨਾਂ 'ਚ ਤੇ ਆਪਣੇ 'ਚ ਫਰਕ ਕੀ ਰਹਿ ਗਿਆ ਜੀ? ਫਰਕ ਕੀ ਰਹਿ ਗਿਆ ਫਿਰ? ਲੋਕ ਕਹਿਣਗੇ ਯਾਰ ਫਿਰ ਉਹਨਾਂ ਤੋਂ ਖਹਿੜਾ ਛਡਾਉਣ ਵਾਸਤੇ ਇਹ ਲਿਆਏ ਸੀ, ਇਹ ਵੀ ਉਹੋ ਜਿਹੇ ਨਿਕਲੇ ਯਾਰ। ਕੁਛ ਤਾਂ ਡਿਫਰੈਂਟ ਹੋਵੇ, ਕੁਛ ਤਾਂ ਨਵਾਂ ਹੋਵੇ। ਹੁਣ ਨਹੀਂ, ਹੁਣ ਤਾਂ ਮੈਂ ਕਹਿੰਦਾ ਕੰਮ ਵੀ ਸਿੱਖ ਗਏ, 3.75 ਸਾਲ ਹੋਣ ਲੱਗੇ ਨੇ ਮੁੱਖ ਮੰਤਰੀ ਬਣਿਆ ਨੂੰ। ਹੁਣ ਨਹੀਂ ਐਂ ਕਹਿ ਸਕਦੇ ਵੀ ਤਜਰਬਾ ਨਹੀਂ ਹੈਗਾ, ਤਜਰਬਾ ਵੀ ਬਥੇਰਾ ਹੋ ਗਿਆ। ਹੁਣ ਲੋਕ ਵੀ ਕਹਿਣ ਲੱਗੇ, ਕਹਿੰਦੇ ਮੇਰੇ ਕੰਨ ਜਿਹੇ ਚ ਕਹਿ ਦਿੰਦੇ ਨੇ, ਸਿੱਧਾ ਤਾਂ ਨਹੀਂ ਕਹਿੰਦੇ, ਜਦੋਂ ਗੱਡੀ 'ਚ ਨੇੜੇ ਤੇੜੇ ਜੇ ਜਾਨਾ, ਗਾਹਾਂ ਦੀ ਤਿਆਰੀ ਕਰ ਲਓ, ਗਾਹਾਂ ਵਾਲੀ ਬੱਸ, ਗਾਹਾਂ ਵਾਲੀ ਬੱਸ। ਮੈਂ ਕਿਹਾ ਤਿਆਰੀ ਹੋਈ ਹੈ ਮੇਰੀ, ਕਾਹਦੀ ਤਿਆਰੀ ਹੈ? ਲੋਕ ਸੇਵਾ ਕਰਨੀ ਹੈ, ਜਿੰਨਾ ਮੌਕਾ ਇੱਧਰ ਮਿਲਿਆ ਓਨਾ ਇੱਥੇ ਦੇ ਦਾਂਗੇ, ਜੇ ਗਾਹਾਂ ਦੇ ਦੋਗੇ ਹੋਰ ਕਰ ਲਾਂਗੇ।